ਗੁਰਵਿੰਦਰ ਕਿਹੜਾ ਨਾ? ਗੁਰਵਿੰਦਰ ਕਿਹੜਾ? ਗੁਰਵਿੰਦਰ ਸੰਧੂ। ਤੈਨੂੰ ਕਿਹਨੇ ਸੱਦਿਆ? ਤੇ ਸਕੂਲੇ ਕੀ ਤੁਸੀਂ ਲੈਣ ਆਏ ਜੀ? ਆਹ ਵੇਖ ਲਓ ਵੀ ਤੂੰ ਸਕੂਲੇ ਯਾਰ ਕਮਾਲ ਵਾਲੇ ਸਕੂਲ ਚ ਕੀ ਲੈਣ ਵੜਿਆ ਤੂੰ?
ਉਹ ਕਹਿੰਦਾ ਜੀ ਮੇਰੀ ਵੀਡੀਓ ਬਣਾ ਦੀ ਆਈਫੋਨ।
ਵੀਡੀਓ ਯਾਰ, ਆਈਫੋਨ ਨਵਾਂ ਲਿਆਂਦਾ, ਉਹ ਲੱਗਦਾ ਸਾਲਾ ਲੱਗਦਾ ਸਾਡਾ, ਦੱਸੋ ਯਾਰ। ਮੈਨੂੰ ਨਹੀਂ ਪਤਾ ਹੈ। ਹੈਂ? ਤੂੰ ਸਾਡੇ ਸਕੂਲੇ ਕੀ ਲੈਣ ਆਇਆ?
ਬਾਈ ਨੇ ਕਿਹਾ ਸੀ।
ਤੂੰ ਸਾਡੇ ਸਕੂਲ ਕੀ ਲੈਣ ਆਇਆ?
ਬਾਈ ਨੇ ਕਿਹਾ, ਕਹਿੰਦਾ
ਸਕੂਲੇ ਕੀ ਲੈਣ ਆਇਆ ਤੂੰ? ਸਕੂਲੇ ਕੀ ਲੈਣ ਆਇਆ ਤੂੰ ਦੱਸ? ਤੂੰ ਸਾਡੇ ਸਰਕਾਰੀ ਸਕੂਲੇ ਤੂੰ ਚਿੱਟਾ ਪੀ ਕਾਹਦੀ ਵੀਡੀਓ ਬਣਾ ਦੀ?
ਪੀਤਾ ਕੀ ਇੱਥੇ, ਖਾਧਾ ਕੀ, ਦੱਸੋ?
ਦਾ ਚੱਲ ਵਿਖਾ ਯਾਰ ਕਿੱਥੇ। ਚਲੋ ਚਲੋ ਤੁਰੋ।
ਜਿਹੜਾ ਆਪਣੇ ਪਿੰਡ ਦਾ ਉਹ ਵੀ ਨਾਲ ਹੀ ਛਿੱਤਰ ਖਾਏ।
ਨਹੀਂ ਨਹੀਂ, ਉਹ ਮੈਂ ਇਹਨਾਂ ਲੈਤਾ ਗਿੰਦੂ ਦਾ ਨਾਂ ਲਿਆ ਇਹਨਾਂ ਨੇ।
ਬਸ ਚੱਲੇ ਉਹ ਵੀ।
ਗਿੰਦੂ ਦਾ ਨਾਂ ਲਿਆ, ਬਸ ਚੱਲੇ ਚੱਲੇ। ਗਿੰਦੂ ਜੱਜ ਲੱਗਾ ਆਪਣੇ ਤੇ ਯਾਰ। ਹਾਂ, ਮਰਜ਼ੀ ਹੋਵੇ ਯਾਰ, ਆਪਾਂ ਕੀ ਲੈਣਾ ਇਸ ਗੱਲ ਤੋਂ, ਹੈਂ?
ਕੋਈ ਹੋਵੇ ਯਾਰ।
ਸਾਲੇ ਸਕੂਲੇ ਬਹਿ ਬਹਿ ਚਿੱਟੇ ਪੀਂਦੇ ਆ ਦੱਸ। ਲੋਕ ਕਮੈਂਟਾਂ 'ਚ ਸਾਡੀ ਭੈਣ ਚੋ ਗਾਂਹ ਪਿਛਾਂਹ ਕਰਾਉਂਦੇ ਆ ਵੀ ਕਮਾਲ ਵਾਲੇ ਵੇਖਦਾ ਕਰਦਾ। ਵੇਖ ਲਓ ਟਾਹਲੀ ਵਾਲੇ ਦੇ ਬੰਦੇ ਨੇ ਬਦਨਾਮੀ ਸਾਡੇ ਪਿੰਡ ਦੀ, ਤੁਸੀਂ ਫੱਟੀ ਕਿੱਲ ਲਾਏ ਹੋਏ ਨੇ। ਪਾਲਾ ਪਾਲਾ ਚੱਪਲਾਂ ਪਾਲਾ, ਕੋਈ ਗੱਲ ਨਹੀਂ, ਪਾਲਾ ਪਾਲਾ ਚੱਪਲਾਂ ਤੂੰ।
ਧੱਕੇ ਮਾਰ ਕੇ ਜਿਹੜੇ ਬੰਦੇ ਫੜਨ ਆਏ ਉਹਨਾਂ ਧੱਕੇ ਮਾਰੇ ਨਾ।
ਹੈ ਇਹਨਾਂ ਨੇ ਭੈਣ ਚੋ ਡਾਂਗ ਲਿਆ ਉਹਨਾਂ ਨੂੰ ਵਿਛਾਈਏ ਚੰਗੀ ਤਰ੍ਹਾਂ। ਯਾ ਮੈਂ ਇਹਨਾਂ ਨੂੰ ਕਿਹਾ, ਮੈਂ ਭੱਜਣ ਨਾ ਦਿਆ, ਚੁੱਪ ਕਰ ਜਾਓ। ਸਕੂਲੇ ਸਾਲਾ ਤੁਸੀਂ ਲੈਣ ਕੀ ਆਏ ਸਕੂਲ 'ਚ? ਸਕੂਲ 'ਚ ਕੀ ਲੈਣ ਆਏ ਤੁਸੀਂ ਦੱਸ ਮੈਨੂੰ? ਇਹ ਜੁੱਤੀ ਕਿੰਦੀ ਏ? ਇਹਨਾਂ ਦੀ ਨਹੀਂ, ਇਹ ਬੂਟ ਨਹੀਂ, ਕਿੱਥੇ ਪਾਈ ਫਿਰਦੇ ਨੇ? ਕਿੱਥੇ ਵੜੇ ਬੈਠੇ?
ਬਾਥਰੂਮ 'ਚ ਵੀਡੀਓ ਪਈ ਹੈ ਭੈਣ ਚੋ, ਲੈਟਰੀਨਾਂ ਬਾਥਰੂਮ 'ਚ।
ਇੱਥੇ ਵੀਡੀਓ ਬਣਦੀਆਂ ਨੇ। ਵੇਖੋ ਕਿੱਥੇ ਪੰਨੀਆਂ ਪਈਆਂ ਯਾਰ। ਹੈਂ, ਇੱਕ ਮਿੰਟ ਪਾਸੇ ਹੀ ਚੱਕ। ਆਹ ਵੇਖੋ ਵੀ, ਮੈਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਆਹ ਵੇਖੋ ਇਹਨਾਂ ਦੀਆਂ ਪੰਨੀਆਂ, ਆਹ ਵੇਖੋ ਪੰਨੀਆਂ ਪਈਆਂ ਇਹਨਾਂ ਦੀਆਂ। ਬਾਕੀ ਇਹਨਾਂ ਨੇ ਸਾਡੇ ਆਉਣ ਤੋਂ ਬਾਕੀ ਇਹਨਾਂ ਨੇ ਆਉਣ ਤੋਂ ਸਾਡੇ
ਇਹਨੂੰ ਰੱਖੋ ਕੋਲ ਹੀ। ਆਹ ਮੈਂ ਚੁੱਕ ਲਈ ਪੰਨੀ ਉਹ।
ਇਹ ਹੋਰ ਕੁਛ, ਇਹ ਹੋਰ ਕੁਛ, ਇਹ ਹੋਰ ਕੁਛ।
ਆਹ ਦੋ।
ਆਹ ਪੰਨੀ, ਆਹ ਪੰਨੀ।
ਆਹ ਸਮਾਨ ਕਿਹਦਾ?
ਨਹੀਂ, ਇਹ ਨਹੀਂ, ਮੈਂ ਗੋਲੀ ਆਈ, ਗੋਲੀ ਮੇਰੀ ਜੇਬ ਚ
ਹੈਂ? ਆਹ ਵੇਖੋ ਜੀ, ਆਹ ਪੰਨੀਆਂ ਚੁੱਕ ਲੈ। ਆਹ ਵੇਖੋ, ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਬਾਹਰ ਦੇ ਆ ਖੋਲੀ ਯਾਰ, ਇਹਦੇ 'ਚ ਹੈਗਾ ਵੀ ਕੁਛ, ਉਹਨੂੰ ਖੋਲੀ ਮਾੜਾ ਜਿਹਾ, ਖੋਲ ਇਹਨੂੰ। ਹੈਂ? ਤੇ ਤੂੰ ਗੋਲੀ ਸਾਡੇ ਸਕੂਲੇ ਕਿਹੜੀ ਗੱਲੋਂ ਖਾਣ ਆਇਆ? ਤੂੰ ਸਕੂਲੇ ਵੜਿਆ ਕਿਹਨੂੰ ਪੁੱਛ ਕੇ? ਇੱਥੇ ਬਈ ਸਾਡਾ ਰਾਜ ਹੈ, ਅਸੀਂ ਡੰਡਾ ਪਾ ਕੇ ਖੜਾ ਕਰ ਦਾਂਗੇ। ਭੈਣ ਚੋ ਕਤੀੜ। ਕੀ ਕੀ ਇਹਦਾ ਬੋਲ, ਕਿਹਨੇ ਪੀਤਾ? ਬੋਲ ਬੋਲ। ਬਿੰਦੂ ਕਿਹੜਾ? ਕਿਹੜਾ ਮੋਟਾ ਸਰਦਾਰ?
ਕਿਹੜੇ ਪਿੰਡ ਦਾ? ਕਿਹੜੇ ਪਿੰਡ, ਕਿਹੜੇ?
ਹੁਣੇ ਤੂੰ ਨਾਲ ਹੀ ਜਾਣਾ ਇਹ। ਤੂੰ ਦੱਸ ਦੇ।
ਤੁਹਾਡੇ ਕੋਲ ਖਲੋਤਾ ਸੀ।
ਤੂੰ ਦੱਸ ਸਾਲੇ ਅੱਗੇ ਇਧਰੋਂ, ਤੂੰ ਦੱਸ ਕੇ ਕੌਣ ਸੀ, ਕਿਹੜਾ ਪੀਂਦਾ ਸੀ ਇੱਥੇ? ਹੈ ਬਿੰਦੂ ਕਿਹੜਾ?
ਮੈਂ ਤਾਂ ਗੁਰਵਿੰਦਰ ਤੋਂ ਗੋਲੀ ਲਈ ਆ।
ਬਿੰਦੂ ਨਹੀਂ, ਗੁਰਵਿੰਦਰ ਗੋਲੀਆਂ ਵੇਚਦਾ? ਮੈਂ ਨਾ, ਮੈਂ ਲੰਮਾ ਪਾਲੂ, ਲੰਮਾ ਪਾਲੂ ਭੈਣ ਚੋਦਾ, ਲੰਮਾ ਪਾਲੂ, ਮੈਨੂੰ ਡਾਡੂ ਰਾਣੀ ਕਹਿੰਦਾ।
ਉਸੇ ਬੰਦੇ ਨੇ ਚਿੱਟਾ ਪੀਤਾ ਹੈ। ਉਸੇ ਬੰਦੇ ਨੇ ਚਿੱਟਾ।
ਇਹ ਬਿੰਦੂ ਕਿਹੜੇ ਦੀ ਗੱਲ ਕਰਦਾ ਹੈ? ਕਿਹੜਾ ਬੰਦਿਆ ਤੇਰਾ ਦੱਸ ਦੇ, ਛਿੱਤਰ ਬੜੇ ਪੈਣੇ ਈ।
ਓ ਯਾਰ, ਜਿਹੜਾ ਬੰਦਾ
ਛਿਤਰੌਲ ਬੜੀ ਹੋਣੀ ਹੂੰ। ਆ ਵੇਖ ਲਓ ਜੀ, ਸਰਕਾਰੀ ਸਕੂਲ ਦੇ ਵਿੱਚ ਬਾਹਰ ਦੇ ਬੰਦੇ ਟਾਹਲੀ ਵਾਲੇ ਜੱਟਾਂ ਦੇ ਆਣ ਕੇ ਸਾਡੇ ਪਿੰਡ ਨਸ਼ੇ ਕਰਦੇ ਨੇ। ਹੈ ਤੂੰ ਗੋਲੀ ਲਈ ਕਿੰਦੇ ਤੋਂ ਏ?
ਬਾਈ, ਮੈਂ ਗੋਲੀ ਆ ਮੇਰੀ।
ਗੋਲੀ ਲਈ ਕਿੰਦੇ ਤੋਂ ਏ?
ਦਿੱਤੀ ਮੈਂ।
ਗੁਰਵਿੰਦਰ, ਗੁਰਵਿੰਦਰ।
ਕੇ ਜਾਂਦਾ ਹੀ ਕਈ ਵਾਰੀ ਉਹਨਾਂ ਦੇ ਪੱਠੇ ਲੈ ਵੀ ਜਾਂਦਾ।
ਪੱਠਿਆਂ ਵਾਲੀ ਗੱਲ ਨਹੀਂ ਕਾਕਾ, ਪੱਠਿਆਂ ਵਾਲੀ ਗੱਲ। ਅੱਛਾ, ਤੈਨੂੰ ਉਹਨੇ ਗੋਲੀ ਦੇਤੀ, ਤੇਰੇ ਨਾਲ ਸਕੂਲੇ ਕੀ ਲੈਣ ਆਇਆ ਫਿਰ ਉਹ ਵੀ?
ਬਾਈ, ਵੀਡੀਓ ਬਣਾਵਾ ਫੋਨ ਚ ਵੀਡੀਓ।
ਗਿੰਦੂਆ ਬੰਦਿਆਂ ਦਾ ਜਾਂ ਤਾਂ ਆਣ ਕੇ ਆਪਦਾ ਨਜਿੱਠ ਲਾ ਕਾਕਾ। ਹਾਂ।
ਉਹਦੇ ਕੋਲ ਵੀ ਕੋਈ ਨਹੀਂ।
ਕਰ ਯਾਰ ਢਿੱਲੋਂ ਫੋਨ, ਐਸਐਚਓ ਨੂੰ ਫੋਨ ਕਰ, ਇਹਨੂੰ ਫੜਾ ਥਾਣੇ ਬਾਹਰ, ਇਹਨਾਂ ਨੂੰ ਫੜਾਓ, ਇਹਨਾਂ ਨੂੰ ਫੜਾਓ ਇਹਨਾਂ ਨੂੰ। ਸਾਲਾ ਸਾਡੇ ਪਿੰਡ ਦੀ ਬਦਨਾਮੀ ਹੋਣ ਦੇ। ਤੂੰ ਮੇਰੇ ਪਿੰਡ ਕੀ ਲੈਣ ਆਇਆ ਸਾਲਿਆ ਸਾਡੇ? ਨਹੀਂ ਨਹੀਂ, ਇਹਨਾਂ ਨੂੰ ਭੈਣ ਚੋ ਛਿਤਰੌਲ ਫਿਰ ਉਹਨੇ ਦੱਲਿਆਂ ਦੇ। ਮੈਂ ਤੁਹਾਡੇ ਪਿੰਡ ਲੈਣ ਕੀ ਆਇਆ? ਹਾਂ, ਤੂੰ ਗੋਲੀ ਤੂੜੀ ਨਹੀਂ, ਉਹ ਗੋਲ ਤੂੰ ਕਹਿ ਗੋਲੀਆਂ ਵੇਚਦਾ, ਗੋਲੀਆਂ ਵੇਚਦਾ ਨਾ ਉਹ। ਇੱਕ ਮਿੰਟ ਆਏ।
ਉਹ ਤੇਰੀ ਭੈਣ ਨੂੰ ਝੂਠ ਮਾਰਦਾ।
ਸਿੱਧਾ ਨਾਲ ਹੈ।
ਅਰੇ ਝੂਠ ਮਾਰਦਾ।
ਸਿੱਧਾ ਨਾਲ ਹੈ। ਤੂੰ ਦੱਸ ਓਏ, ਪੀਤਾ ਕਿੰਨੇ ਆ? ਪੀਤਾ ਕਿੰਨੇ ਆ? ਪੀਤਾ ਕਿੰਨੇ? ਪੀਤਾ ਕਿੰਨੇ ਇੱਥੇ ਤੁਹਾਡੇ ਸਾਹਮਣੇ? ਪੀਤਾ ਕਿੰਨੇ ਆ? ਡਾਂਗ ਲਿਆਓ ਇੱਥੋਂ, ਡਾਂਗ ਲਿਆਓ। ਹੁਣੇ ਮੰਨੇਗਾ ਇਹ। ਹੁਣੇ ਸਾਲਿਆ ਕਹਿੰਦਾ ਪੀਤਾ, ਹੁਣ ਤੂੰ ਆਂਹਦਾ ਪੀਤਾ ਨਹੀਂ। ਆਹ ਵੇਖ ਲਓ ਸਕੂਲ, ਸਕੂਲ ਦੇ ਵਿੱਚ ਇਹਨਾਂ ਨੇ ਵੇਖ ਲਓ ਗੰਦ ਪਾਇਆ ਇਹਨਾਂ ਨੇ ਬੰਦਿਆਂ ਨੇ, ਬਾਹਰ ਆਊਟਸਾਈਡਰਾਂ ਨੇ ਆਣ ਕੇ ਸਾਡੇ ਪਿੰਡ ਸਕੂਲ ਦੇ ਵਿੱਚ ਇਹ ਚਿੱਟੇ ਪੀਂਦੇ ਨੇ ਗੋਲੀਆਂ ਲੈ ਲੈ ਕੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ, ਮੈਂ ਮਾਣਯੋਗ ਐਸਐਚਓ ਖੂਹੀ ਖੇੜਾ ਨੂੰ ਬੇਨਤੀ ਕਰਦਾ ਕਿ ਜਿਹੜੇ ਮੇਰੇ ਪਿੰਡ ਗੋਲੀਆਂ ਵੇਚਦੇ ਨੇ, ਚਿੱਟਾ ਵੇਚਦੇ ਨੇ, ਪਲੀਜ਼ ਉਹਨਾਂ ਨੂੰ ਅੱਜ ਹੀ ਅਰੈਸਟ ਕਰੋ। ਮੈਂ ਮਾਣਯੋਗ ਐਸਐਸਪੀ ਸਾਹਿਬ ਨੂੰ ਵੀ ਟੈਲੀਫੋਨ ਕਰਨ ਲੱਗਾ। ਮੈਂ ਬੇਨਤੀ ਕਰਦਾ ਮਾਣਯੋਗ ਐਸਐਸਪੀ ਸਾਹਿਬ ਨੂੰ ਕਿ ਪ੍ਰਸ਼ਾਸਨ ਨੂੰ, ਡੀਐਸਪੀ ਸਾਹਿਬ ਨੂੰ ਵੀ, ਮੇਰੇ ਪਿੰਡ ਜਿੰਨੇ ਹੈਗੇ ਨੇ ਮੈਂ ਨਾਲ ਜਾ ਕੇ ਫੜਾਵਾਂਗਾ, ਤੁਸੀਂ ਮੇਰੇ ਪਿੰਡ ਆਓ। ਇਹ ਅੱਜ ਇੱਕ ਸਕੂਲ ਐਤਵਾਰ ਦੀ ਛੁੱਟੀ ਸੀ, ਸਕੂਲ ਦੇ ਵਿੱਚ ਬੈਠ ਕੇ ਬੰਦੇ ਨਸ਼ਾ ਕਰਦੇ ਪਏ ਸੀ। ਇਹ ਜੇ ਅੱਜ ਸਕੂਲ ਦੇ ਵਿੱਚ ਆ ਸਕਦੇ ਨੇ ਦਿਲਵਧੀ ਕਰਕੇ, ਅੱਗੇ ਤੋਂ ਵੀ ਸਕੂਲ ਦੇ ਵਿੱਚ ਵੜ ਸਕਦੇ ਨੇ। ਮੈਂ ਬੇਨਤੀ ਕਰਦਾ, ਨਹੀਂ ਤੇ ਮਰਦੇ ਤੇ ਮਰ ਜਾਣਾ, ਜਾਂ ਤੁਹਾਡੇ ਜਵਾਕ ਵੀ ਮਰ ਜਾਣੇ ਜੇ ਜਿਵੇਂ ਲੱਗੇ ਹੋਏ ਨੇ।
ਪੁੱਛ ਕਿਹੜਾ ਸੀ ਕਹਿੰਦਾ।
ਜਿੰਦੂ ਨੇ ਪੀਤਾ ਨਾ ਚਿੱਟਾ, ਜਿੰਦੂ ਹੀ ਤੁਹਾਨੂੰ ਦਿੰਦਾ, ਜਿੰਦੂ ਦਿੰਦਾ।
ਉਹਦੇ ਤੋਂ ਲਈਏ।
ਜਿੰਦੂ ਤੋਂ ਲਈ ਗੋਲੀ ਨਾ, ਬਸ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਗੋਲੀ ਤੋਂ ਨਹੀਂ ਮੁੱਕਰਦਾ ਮੇਰੀ।